ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਅਤੇ ਮੈਂ SATNAM SINGH। ਸ਼ਰਾਬ ਦੇ ਠੇਕੇਦਾਰਾਂ ਦੇ ਤਾਨਾਸ਼ਾਹੀ ਰਵੱਈਏ ਵਿਰੁੱਧ ਵਿੱਢਿਆ ਜਾਵੇਗਾ ਤਿੱਖਾ ਸੰਘਰਸ਼। ਦਿਹਾਤੀ ਮਜ਼ਦੂਰ ਜਥੇਬੰਦੀਆਂ ਦਾ ਜ਼ਿਲ੍ਹਾ ਪ੍ਰਧਾਨ ਲਖਵੀਰ ਸਿੰਘ ਤਖਤ ਮਲਾਣਾ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੇ ਦਿਹਾਤੀ ਖੇਤਰਾਂ ਵਿੱਚ ਸ਼ਰਾਬ ਦੇ ਠੇਕੇਦਾਰਾਂ ਵੱਲੋਂ ਕਈ ਪਿੰਡਾਂ ਵਿੱਚ ਗੈਰ ਕਾਨੂੰਨੀ ਢੰਗ ਨਾਲ ਸਰਕਾਰ ਦੀ ਬਿਨਾਂ ਮਨਜ਼ੂਰੀ ਤੋਂ ਚਲਾਈਆਂ ਜਾ ਰਹੀਆਂ ਅਨੇਕਾਂ ਸ਼ਰਾਬ ਦੀਆਂ ਬ੍ਰਾਂਚਾਂ ਨਾਲ ਸੰਬੰਧਿਤ ਖਬਰ ਸਾਹਮਣੇ ਆਈ ਹੈ। ਇਸ ਸੰਬੰਧੀ ਦਿਹਾਤੀ ਮਜ਼ਦੂਰ ਯੂਨੀਅਨ ਦੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪ੍ਰਧਾਨ ਲਖਵੀਰ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪਿਛਲੇ ਕਾਫੀ ਲੰਮੇ ਸਮੇਂ ਤੋਂ ਸਬ ਤਹਿਸੀਲ ਮੰਡੀ ਬਰੀਵਾਲਾ ਅਤੇ ਇਸ ਦੇ ਆਸ-ਪਾਸ ਦੇ ਅਣਗਿਣਤ ਪਿੰਡਾਂ ਵਿੱਚ ਸ਼ਰਾਬ ਦੇ ਠੇਕੇਦਾਰਾਂ ਵੱਲੋਂ ਤਾਨਾਸ਼ਾਹੀ ਰਵੱਈਏ ਨੂੰ ਅਖਤਿਆਰ ਕਰਦਿਆਂ ਗਰੀਬ ਬਸਤੀਆਂ ਦੇ ਨਜ਼ਦੀਕ ਚਲਾਈਆਂ ਜਾ ਰਹੀਆਂ ਹਨ ਦੇਰ ਰਾਤ ਤੱਕ ਸ਼ਰਾਬ ਦੀਆਂ ਬ੍ਰਾਂਚਾਂ। ਉਹਨਾਂ ਦੱਸਿਆ ਕਿ ਇਸ ਸੰਬੰਧੀ ਕਈ ਵਾਰ ਸੰਬੰਧਿਤ ਮਹਿਕਮੇ ਅਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਲਿਖਤੀ ਸ਼ਿਕਾਇਤਾਂ ਵੀ ਦਿੱਤੀਆਂ ਜਾ ਚੁੱਕੀਆਂ ਹਨ, ਪਰ ਸਾਡੀਆਂ ਸ਼ਿਕਾਇਤਾਂ ਦੀ ਕਿਸੇ ਵੀ ਸੁਣਵਾਈ ਨਹੀਂ ਕੀਤੀ। ਉਹਨਾਂ ਦੱਸਿਆ ਕਿ ਸੰਬੰਧਿਤ ਪੁਲਿਸ, ਸੰਬੰਧਿਤ ਮਹਿਕਮਾ ਅਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜੇਕਰ ਤੁਰੰਤ ਇਸ ਗੈਰ ਕਾਨੂੰਨੀ ਬ੍ਰਾਂਚਾਂ ਨੂੰ ਬੰਦ ਨਾ ਕਰਵਾਇਆ ਤਾਂ ਸਾਡੀ ਯੂਨੀਅਨ ਅਤੇ ਹੋਰ ਜਥੇਬੰਦੀਆਂ ਵੱਲੋਂ ਮਿਲ ਕੇ ਵਿੱਢਿਆ ਜਾਵੇਗਾ ਤਿੱਖਾ ਸੰਘਰਸ਼ ਅਣਮਿੱਥੇ ਸਮੇਂ ਲਈ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ।
ਬਾਈ ਜੀ, ਕੀ ਨਾਮ ਹੈ ਤੇ ਕਿਸ ਅਹੁਦੇ ਤੇ ਹੋ ਤੁਸੀਂ?
ਬਾਈ ਜੀ, ਮੇਰਾ ਨਾਮ ਲਖਵੀਰ ਸਿੰਘ ਹੈ, ਪਿੰਡ ਤਖਤ ਮਲਾਣਾ ਹੈ। ਮੈਂ ਦਿਹਾਤੀ ਮਜ਼ਦੂਰ ਸਭਾ ਦਾ ਜ਼ਿਲ੍ਹੇ ਦਾ ਆਗੂ ਹਾਂ ਜੀ।
ਤੇ ਮਾਮਲਾ ਕੀ ਹੈ ਬਾਈ ਜੀ ਇਹਦਾ?
ਮਾਮਲਾ ਜੀ ਇਹ ਕਾਫੀ ਪਿਛਲੇ ਲੰਮੇ ਸਮੇਂ ਤੋਂ ਹੈ, ਜਿਹੜੀਆਂ ਨਜਾਇਜ਼ ਬ੍ਰਾਂਚਾਂ ਪਿੰਡਾਂ ਵਿੱਚ ਖੋਲ੍ਹ ਕੇ ਠੇਕੇਦਾਰ ਸ਼ਰੇਆਮ ਵੇਚ ਰਹੇ ਆ, ਕਿਤੇ ਪੁਲਾਂ ਤੇ ਰੱਖ ਕੇ ਵੇਚ ਰਹੇ ਸੀ। ਅਸੀਂ ਪਿਛਲੇ 10 ਸਾਲਾਂ ਤੋਂ ਰੌਲਾ ਪਾਉਂਦੇ ਆਏ ਹਾਂ ਕਿ ਜਿਹੜੀਆਂ ਨਜਾਇਜ਼ ਬ੍ਰਾਂਚਾਂ ਇਹ ਨਾ ਖੋਲ੍ਹੀਆਂ ਜਾਣ, ਪਰ ਜਿਹੜਾ ਕਿਤੇ ਸਿਵਲ ਪ੍ਰਸ਼ਾਸਨ ਹੈ, ਜਿਹੜੇ ਐਕਸਾਈਜ਼ ਮਹਿਕਮਾ ਸੀ, ਉਹਨਾਂ ਨੂੰ ਵੀ ਲਿਖ ਲਿਖ ਦਿੱਤਾ, ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਨੂੰ ਲਿਖ ਕੇ ਦਿੱਤਾ ਕਿ ਨਜਾਇਜ਼ ਬ੍ਰਾਂਚਾਂ ਬੰਦ ਕੀਤੀਆਂ ਜਾਣ, ਜਿਹੜੀਆਂ ਕਿ ਮਜ਼ਦੂਰਾਂ ਦੀਆਂ ਬਸਤੀਆਂ ਵਿੱਚ ਹੈ ਤੇ ਕਿਤੇ ਮੰਦਰਾਂ ਦੇ ਕੋਲੇ ਹੈ। ਉੱਥੇ ਜਿਹੜੇ ਲੋਕ ਪੀ ਕੇ ਸ਼ਰਾਬਾਂ ਰਾਤ ਨੂੰ ਲੰਘਦੀਆਂ ਟੱਪਦੀਆਂ ਉੱਥੋਂ ਧੀਆਂ ਭੈਣਾਂ ਜਿਹੜੀਆਂ ਤੇ ਉੱਥੋਂ ਉਹਨਾਂ ਨੂੰ ਪਰੇਸ਼ਾਨੀ ਆਉਂਦੀ ਹੈ। ਪਰ ਇਸ ਨਾ ਤਾਂ ਸਿਵਲ ਪ੍ਰਸ਼ਾਸਨ ਨੇ, ਐਕਸਾਈਜ਼ ਮਹਿਕਮੇ ਨੇ ਕਦੇ ਸਖਤਾਈ ਨਾਲ ਬੰਦ ਕੀਤੀਆਂ ਤੇ ਨਾ ਹੀ ਇਹ ਠੇਕੇਦਾਰਾਂ ਦੀ ਜਿਹੜੀ ਹੈ ਤਾਨਾਸ਼ਾਹੀ ਕਰਕੇ ਇਹ ਜਬਰੀ ਦੁਕਾਨਾਂ ਖੋਲ੍ਹੀਆਂ ਗਈਆਂ।
ਕਿੰਨੀਆਂ ਕੋਈ ਬ੍ਰਾਂਚਾਂ ਨਜਾਇਜ਼ ਚੱਲ ਰਹੀਆਂ, ਕਿਹੜੇ ਕਿਹੜੇ ਪਿੰਡਾਂ 'ਚ?
ਇਹ ਜਿਹੜਾ ਜੀ ਬਰੀ ਵਾਲਾ ਸਰਕਲ ਹੈ, ਪਿੰਡ ਡੋਡਾਂ ਵਾਲੀ, ਜੰਮੋਆਣਾ, ਬੁੱਢੀ ਮਾਲ, ਸਗਰਾਣਾ, ਇਧਰ ਹੋਰ ਪਿੰਡ ਹੈ ਜਿਹੜੇ ਮੋਦਲੇ ਵਾਲਾ, ਜਿੱਥੇ ਕਿ ਇੱਕ ਬ੍ਰਾਂਚ ਮਨਜ਼ੂਰ ਹੈ, ਤਿੰਨ ਤਿੰਨ ਰੱਖੀ ਬੈਠੇ ਉਹਨਾਂ ਤਕੜੇ ਪਿੰਡਾਂ ਦੇ ਵਿੱਚ। ਮਨਜ਼ੂਰ ਇੱਕ ਹੁੰਦੀ ਹੈ, ਤਿੰਨ ਤਿੰਨ ਥਾਂ ਰੱਖੀ ਬੈਠੇ ਆ।
ਜਿਹੜਾ ਕਿ ਇਹ ਪਿੰਡਾਂ ਦੀਆਂ ਜਿਹੜੀਆਂ ਭਲਾਈ ਹੈ, ਜਿਹੜੇ ਕਿ ਲੋਕ ਅੱਜ ਦੀ ਔਖੀ ਘੜੀ ਵਿੱਚ ਪੈਸਾ ਕਮਾਉਂਦੇ ਆ ਮਜ਼ਦੂਰ, ਤੇ ਜਦੋਂ ਉਹ ਪਿੰਡਾਂ ਵਿੱਚ ਤੇ ਬਸਤੀਆਂ ਵਿੱਚ ਸ਼ਰਾਬਾਂ ਦੀਆਂ ਇਹ ਖੁੱਲ੍ਹੀਆਂ ਬ੍ਰਾਂਚਾਂ, ਉੱਥੇ ਜਾ ਕੇ ਉਹ ਪੈਸਾ ਜਿਹੜਾ ਲਾਉਂਦੇ ਆ, ਉਹਨਾਂ ਦੇ ਮਗਰੋਂ ਬੱਚਿਆਂ ਨੂੰ ਵੀ ਜਿਹੜੀ ਦੁੱਖ ਭੋਗਣਾ ਪੈਂਦਾ, ਬੁੜੀਆਂ ਰੋਕਦੀਆਂ, ਉਹ ਰੁਕਦੀਆਂ ਨੇ, ਉਹਨਾਂ ਦੇ ਘਰਾਂ 'ਚ ਵੀ ਕਲੇਸ਼ ਪੈਂਦਾ ਹੈ। ਅਸੀਂ ਇਸ ਕੋਲੇ ਭਰਾਤਰੀ ਜਥੇਬੰਦੀਆਂ ਤੋਂ ਵੀ ਉਮੀਦ ਕਰਦੇ ਹਾਂ, ਉਹਨਾਂ ਦੀ ਵੀ ਸਾਡੇ ਨਾਲ ਸਾਂਝ ਹੈ ਕਿ ਜਿਹੜੀਆਂ ਨਜਾਇਜ਼ ਪਿੰਡਾਂ ਵਿੱਚ ਬ੍ਰਾਂਚਾਂ ਖੁੱਲ੍ਹੀਆਂ ਜਲਦ ਤੋਂ ਜਲਦ ਬੰਦ ਕੀਤੀਆਂ ਜਾਣ, ਨਹੀਂ ਆਉਣ ਵਾਲੇ ਕੁਝ ਸਮੇਂ ਤੱਕ, ਕੁਝ ਹੀ ਦਿਨਾਂ ਵਿੱਚ ਜਿਹੜਾ ਅਸੀਂ ਸਾਂਝਾ ਸੰਘਰਸ਼ ਵਿੱਢ ਕੇ ਜਿਹੜੀਆਂ ਇਹ ਨਜਾਇਜ਼ ਬ੍ਰਾਂਚਾਂ ਇਹਨਾਂ ਨੂੰ ਬੰਦ ਕਰਾਵਾਂਗੇ। ਅਸੀਂ ਦੁਬਾਰਾ ਫੇਰ ਦਿਹਾਤੀ ਮਜ਼ਦੂਰ ਸਭਾ ਵੱਲੋਂ ਮੈਂ ਅਪੀਲ ਕਰਦਾ ਕਿ ਸਿਵਲ ਪ੍ਰਸ਼ਾਸਨ ਨੂੰ, ਐਕਸਾਈਜ਼ ਮਹਿਕਮੇ ਨੂੰ ਕਿ ਇਹ ਜਿਹੜੀਆਂ ਬ੍ਰਾਂਚਾਂ ਹੈ ਇਹਨਾਂ ਨੂੰ ਬੰਦ ਕੀਤਾ ਜਾਵੇ ਜਲਦ ਤੋਂ ਜਲਦ। ਜਿਹੜੀਆਂ ਕਿਤੇ ਮੇਨ ਸੜਕਾਂ ਤੇ, ਪਿਛਲੀ ਮੋਦੀ ਸਰਕਾਰ ਨੇ ਵੀ ਕਿਹਾ ਸੀ ਕਿ ਜਿਹੜੀ ਮੇਨ ਸੜਕ ਤੇ ਕਿਤੇ ਬ੍ਰਾਂਚ ਨਹੀਂ ਖੋਲ੍ਹੀ ਜਾਊ, ਅੱਜ ਵੀ ਰੋਡਾਂ ਦੇ ਉੱਤੇ ਬ੍ਰਾਂਚਾਂ ਖੋਲ੍ਹੀਆਂ, ਜਿੱਥੇ ਕਿ ਬੱਸ ਅੱਡੇ ਨਜ਼ਦੀਕ ਹੈ, ਕਿਤੇ ਸਕੂਲ ਨਜ਼ਦੀਕ ਹੈ, ਉੱਥੇ ਸਾਡੇ ਉਹ ਦਿਨ ਰਾਤ ਠੇਕੇ ਖੁੱਲ੍ਹਦੇ ਆ, ਜਿੱਥੇ ਕਿ ਸਾਡੀਆਂ ਧੀਆਂ ਭੈਣਾਂ ਸਵਾਰੀਆਂ ਨੂੰ, ਬੱਸਾਂ ਤੇ ਚੜ੍ਹਨ ਵਾਲੀਆਂ ਨੂੰ ਵੀ ਦਿੱਕਤ ਆਉਂਦੀ ਹੈ।
ਕੁਝ ਰੇਟ ਨੂੰ ਲੈ ਕੇ ਵੀ ਕੁਝ ਮਾਮਲਾ ਸਾਹਮਣੇ ਆਇਆ ਵੀ ਕੋਈ ਰੇਟ ਵੀ ਨਜਾਇਜ਼ ਲੁੱਟ ਕਰ ਰਹੇ ਆ।
ਦੇਖੋ ਜੀ, ਜਿਹੜਾ ਬੋਤਲਾਂ ਦੇ ਉੱਤੇ ਇਹਨਾਂ ਦੇ ਪ੍ਰਿੰਟ ਲੱਗੇ ਹੁੰਦੇ ਆ, ਉਸ ਤੋਂ ਇਹ ਘੱਟੋ ਘੱਟ 50-60 ਰੁਪਏ ਵੱਧ ਜਿਹੜਾ ਰੇਟ ਲੈਂਦੇ ਆ। ਜਿਹੜੇ ਇਹਨਾਂ ਦੇ ਕਰਿੰਦੇ ਬੈਠੇ ਆ, ਉਹ ਸ਼ਾਮ ਨੂੰ ਉਹ ਵੀ 8 ਤੋਂ ਬਾਅਦ ਜਿਹੜਾ ਮਰਜ਼ੀ ਦਾ ਰੇਟ ਲਾਉਂਦੇ ਆ। ਪਰ ਹਾਂਜੀ, ਮਾੜਾ ਵੀ ਬੋਲਦੇ ਆ, ਜਦੋਂ ਕਿ ਗਾਹਕ ਆਪਦਾ ਦੱਸਦਾ ਕਿ ਆਹ ਰੇਟ ਕਿੰਨੇ ਦੀ ਹੈ, ਲੈ ਆਣੀ ਲੈ ਜਾ, ਨਹੀਂ ਲਿਆਣੀ ਨਾ ਲਿਜਾ।
ਮਾੜਾ ਵੀ ਬੋਲਦੇ ਆ। ਮਾੜਾ ਵੀ ਬੋਲਦੇ।
ਅਸੀਂ ਇਸ ਕਰਕੇ ਕਾਫੀ ਪਿਛਲੇ 10 ਸਾਲਾਂ ਤੋਂ ਰੌਲਾ ਪਾਉਂਦੇ ਆਏ ਹਾਂ ਦਿਹਾਤੀ ਮਜ਼ਦੂਰ ਸਭਾ ਵਾਲੇ। ਅਸੀਂ ਅੱਜ ਵੀ ਰੌਲਾ ਪਾਇਆ ਸੀ, ਪਰ ਪਿਛਲੇ ਸਮੇਂ ਜਦੋਂ ਇਲੈਕਸ਼ਨ ਸੀ ਉਸ ਵੇਲੇ ਬ੍ਰਾਂਚਾਂ ਸਾਰੀਆਂ ਨਜਾਇਜ਼ ਬੰਦ ਹੋ ਗਈਆਂ ਸੀ। ਅੱਜ ਹੁਣ ਫੇਰ ਅਗਲੀ ਸਰਕਾਰ ਬਣਨ ਤੇ ਮਿਲੀ ਭੁਗਤ ਕਰਕੇ ਜਿਹੜੀਆਂ ਬ੍ਰਾਂਚਾਂ ਫੇਰ ਦੁਬਾਰਾ ਨਜਾਇਜ਼ ਖੋਲ੍ਹੀਆਂ ਗਈਆਂ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਜਿਹੜੀ ਆਮ ਦੀ ਸਰਕਾਰ ਸੀਗੀ, ਇਹਨਾਂ ਨੇ ਜਦੋਂ ਸਰਕਾਰ ਬਣਨ ਵੇਲੇ ਇਹ ਕਿਹਾ ਸੀ, ਬਣਨ ਤੋਂ ਪਹਿਲਾਂ ਵੀ ਇਹ ਕਿਹਾ ਸੀ ਕਿ ਅਸੀਂ ਕਿਤੇ ਵੀ 2 ਨੰਬਰ ਦੇ ਕੰਮ ਨਹੀਂ ਕਰਾਂਗੇ, ਅਸੀਂ 101% ਜਿਹੜੇ ਕੰਮ ਸੀ ਇੱਕ ਨੰਬਰ ਕਰਾਂਗੇ। ਪਰ ਅਸੀਂ ਮੁੱਖ ਮੰਤਰੀ ਤੱਕ ਵੀ ਅਪੀਲ ਕੀਤੀ ਸੀ, ਚਿੱਠੀਆਂ ਕਢਾਈਆਂ ਸੀ, ਪਰ ਅਸੀਂ ਇਹ ਸੋਚਦੇ ਹਾਂ ਕਿ ਇਹ ਸਰਕਾਰ ਜਿਹੜੀ ਹੈ ਪਹਿਲੀਆਂ ਸਰਕਾਰਾਂ ਨਾਲੋਂ ਵੀ ਮਿਲੀ ਭੁਗਤ ਕਰਕੇ ਜਿਹੜੇ 2 ਨੰਬਰ ਦੇ ਕੰਮ ਚਲਾਉਂਦੀ ਹੈ।
ਜੇ ਆਉਣ ਵਾਲੇ ਸਮੇਂ 'ਚ ਤੁਹਾਡੀਆਂ ਮੰਗਾਂ ਨਹੀਂ ਮੰਨਦੇ ਤੇ ਫਿਰ ਅਗਲੀ ਤਿਆਰੀ ਕੀ ਹੈ?
ਅਸੀਂ ਜੇ ਆਉਣ ਵਾਲੇ ਜਿਹੜੇ ਹੁਣ ਆਉਣ ਵਾਲੇ ਦਿਨਾਂ ਤੱਕ ਅਸੀਂ ਵੀ ਜਿੱਥੇ ਵੀ ਜਾ ਕੇ ਅਸੀਂ ਪਹਿਲਾਂ ਦਰਖਾਸਤਾਂ ਦਿੱਤੀਆਂ ਹੋਈਆਂ, ਜੇ ਇਹ ਨਾ ਨਜਾਇਜ਼ ਬ੍ਰਾਂਚਾਂ ਹੋਈਆਂ ਤੇ ਅਸੀਂ ਬ੍ਰਾਂਚਾਂ ਦੇ ਕੋਲ ਜਾ ਕੇ ਵਿਰੋਧ ਕਰਾਂਗੇ ਤੇ ਜਿਹੜੇ ਐਕਸਾਈਜ਼ ਦਫ਼ਤਰ ਆ ਉਹਨਾਂ ਦਾ ਵੀ ਘਿਰਾਓ ਕਰਾਂਗੇ। ਜਿਹੜੇ SHO ਪੈਂਦੇ ਥਾਣਿਆਂ ਨੂੰ ਲੱਗਦੀਆਂ, ਅਸੀਂ ਉਹਨਾਂ ਨੂੰ ਵੀ ਅਪੀਲ ਕਰਾਂਗੇ ਕਿ ਤੁਸੀਂ ਵੀ ਆਪਦਾ ਇੰਟਰਫੇਅਰ ਕਰਕੇ ਇਹ ਨਜਾਇਜ਼ ਬ੍ਰਾਂਚਾਂ ਬੰਦ ਕੀਤੀਆਂ ਜਾਣ।
ਧੰਨਵਾਦ ਜੀ।